ਸਤਿ ਸ਼੍ਰੀ ਅਕਾਲ, unmute ਅਨਕਟ 'ਚ ਮੈਂ ਅਮਨਪ੍ਰੀਤ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਦੇ ਇਸ ਪ੍ਰੋਗਰਾਮ 'ਚ ਮੈਂ ਤੁਹਾਨੂੰ ਦੱਸਾਂਗੀ ਕਿ ਇਸ ਪੂਰੇ ਹਫਤੇ ਮਨੋਰੰਜਨ ਜਗਤ 'ਚ ਕੀ ਕੁਝ ਖਾਸ ਰਿਹਾ। ਪੰਜਾਬੀ ਗਾਇਕ diljit dosanjh ਨੇ ਇੱਕ ਵਾਰ ਫਿਰ ਇਤਿਹਾਸ ਰਚ ਦਿੱਤਾ। ਉਹਨਾਂ ਨੇ ਵੈਨਕੂਵਰ BC stadium 'ਚ ਆਪਣੇ Dil-Luminati Tour ਨਾਲ ਕੈਨੇਡਾ 'ਚ ਹਲਚਲ ਮਚਾ ਦਿੱਤੀ। ਕੈਨੇਡਾ ਦੇ BC place stadium 'ਚ ਲਾਈਵ ਸ਼ੋਅ ਕਰਨ ਵਾਲੇ ਉਹ ਪਹਿਲੇ ਪੰਜਾਬੀ ਗਾਇਕ ਹਨ। ਉਹਨਾਂ ਨੇ ਕੈਨੇਡਾ ਦੇ ਸਟੇਡੀਅਮ 'ਚ 54,000 ਤੋਂ ਵੀ ਜ਼ਿਆਦਾ ਲੋਕਾਂ ਸਾਹਮਣੇ ਲਾਈਵ ਪਰਫਾਰਮ ਕੀਤਾ। ਇਸ ਕਨਸਰਟ ਦੇ ਚਰਚੇ ਹਰ ਪਾਸੇ ਵੇਖਣ ਨੂੰ ਮਿਲੇ। ਸਿਰਫ ਪੰਜਾਬੀ ਹੀ ਨਹੀਂ, ਹਰ ਉਹ ਇਨਸਾਨ ਜੋ ਸੰਗੀਤ ਨੂੰ ਪਿਆਰ ਕਰਦਾ ਹੈ, ਦਿਲਜੀਤ ਦੇ ਗੀਤਾਂ ਤੇ ਝੂਮਦਾ ਨਜ਼ਰ ਆਇਆ। ਇਸ ਕਨਸਰਟ ਦੀਆਂ ਬਹੁਤ ਸਾਰੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਕਿੰਨੀ ਦੇਰ ਤੋਂ ਸੁਰਖੀਆਂ ਬਟੋਰ ਰਹੀ ਸੰਜੇ ਲੀਲਾ ਭੰਸਾਲੀ ਦੀ ਵੈਬ ਸੀਰੀਜ਼ ਹੀਰਾ ਮੰਡੀ ਦੀ ਡਾਇਮੰਡ ਬਾਜ਼ਾਰ ਇਸੇ ਹਫਤੇ 1 ਮਈ ਨੂੰ ਰਿਲੀਜ਼ ਹੋ ਚੁੱਕੀ ਹੈ। ਹੀਰਾ ਮੰਡੀ ਸੰਜੇ ਲੀਲਾ ਭੰਸਾਲੀ ਦੀ ਡੈਬਿਊ ਵੈਬ ਸੀਰੀਜ਼ ਹੈ, ਜੋ ਕਿ ਹੁਣ ਨੈਟਫਲਿਕਸ ਤੇ ਸਟ੍ਰੀਮ ਕਰ ਰਹੀ ਹੈ। ਹੀਰਾ ਮੰਡੀ ਪਾਕਿਸਤਾਨ ਦੇ ਸ਼ਹਿਰ ਲਾਹੌਰ ਦੇ ਇੱਕ ਇਲਾਕੇ ਦਾ ਨਾਮ ਹੈ, ਜੋ ਕਿਸੇ ਸਮੇਂ ਇੱਕ ਸ਼ਾਹੀ ਮੁਹੱਲੇ ਵਜੋਂ ਜਾਣਿਆ ਜਾਂਦਾ ਸੀ। ਸੰਜੇ ਲੀਲਾ ਭੰਸਾਲੀ ਦੀ ਇਸ ਸੀਰੀਜ਼ ਦੀ ਕਹਾਣੀ ਆਜ਼ਾਦੀ ਤੋਂ ਪਹਿਲਾਂ ਇਸ ਮੁਹੱਲੇ 'ਚ ਰਹਿੰਦੀਆਂ ਤਵਾਇਫਾਂ ਦੀ ਜ਼ਿੰਦਗੀ ਦੇ ਆਲੇ-ਦੁਆਲੇ ਘੁੰਮਦੀ ਹੈ। ਵੈਬ ਸੀਰੀਜ਼ 'ਚ ਮਨੀਸ਼ਾ ਕੋਇਰਾਲਾ, ਸੋਨਾਕਸ਼ੀ ਸਿਨਹਾ, ਰਿਚਾ ਚੱਡਾ, ਅਦਿਤੀ ਰਾਓ ਹੈਦਰੀ, ਸੰਜੀਦਾ ਸ਼ੇਖ ਅਤੇ ਸ਼ਰਮੀਨ ਸਹਿਗਲ ਨੇ ਅਹਿਮ ਭੂਮਿਕਾਵਾਂ ਨਿਭਾਈਆਂ ਹਨ। ਬਾਲੀਵੁੱਡ ਅਦਾਕਾਰਾ ਕਰੀਨਾ ਕਪੂਰ ਨੂੰ ਯੂਨੀਸੈਫ ਇੰਡੀਆ ਨੇ ਆਪਣਾ ਨੈਸ਼ਨਲ ਐਮਬੈਸਡਰ ਬਣਾ ਦਿੱਤਾ ਹੈ। ਸਿਨੇਮਾ 'ਚ ਆਪਣੇ ਯੋਗਦਾਨ ਦੇ ਨਾਲ-ਨਾਲ ਕਰੀਨਾ ਕਪੂਰ 10 ਸਾਲਾਂ ਤੋਂ ਯੂਨੀਸੈਫ ਨਾਲ ਕੰਮ ਕਰ ਰਹੇ ਨੇ ਤੇ ਹੁਣ 10 ਸਾਲਾਂ ਮਗਰੋਂ ਯੂਨੀਸੈਫ ਇੰਡੀਆ ਵੱਲੋਂ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪਦਿਆਂ ਨੈਸ਼ਨਲ ਐਮਬੈਸਡਰ ਬਣਾ ਦਿੱਤਾ ਗਿਆ ਹੈ। ਉਹਨਾਂ ਨੇ ਸਨਮਾਨ ਹਾਸਲ ਕਰਨ ਮਗਰੋਂ ਕਿਹਾ ਕਿ ਮੈਂ ਇਹ ਅਹੁਦਾ ਹਾਸਲ ਕਰਕੇ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ। ਭਾਰਤ ਦੇ ਹਰ ਕੋਨੇ ਦਾ ਹਰ ਬੱਚਾ, ਉਹ ਜਿੱਥੇ ਵੀ ਹੈ, ਜੋ ਵੀ ਹੈ, ਮੇਰੇ ਲਈ ਬਰਾਬਰ ਹੈ। ਮੈਂ ਯਕੀਨੀ ਬਣਾਵਾਂਗੀ ਕਿ ਹਰ ਬੱਚੇ ਨੂੰ ਉਸ ਦਾ ਅਧਿਕਾਰ ਮਿਲੇ। ਮਰਹੂਮ ਪੰਜਾਬੀ ਗਾਇਕ sidhu moosewala ਦੇ ਮਾਤਾ ਚਰਨ ਕੌਰ ਨੇ ਇਸ ਹਫ਼ਤੇ ਆਪਣੇ ਪੁੱਤ ਨੂੰ ਯਾਦ ਕਰਦਿਆਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ, ਜਿਸ 'ਚ ਉਹ ਲਿਖਦੇ ਨੇ, ਇਸ ਮਹੀਨੇ ਦਾ ਇੱਕ ਇੱਕ ਦਿਨ ਮੈਨੂੰ ਵਰਿਆਂ ਵਰਗਾ ਲੱਗਦਾ ਹੈ। ਮੈਂ ਇਸ ਮਹੀਨੇ ਦੀਆਂ ਤਰੀਕਾਂ ਵੀ ਨਹੀਂ ਗਿਣਦੀ। ਮੈਨੂੰ ਆਪਣੇ ਅੰਦਰ ਚੱਲਦੇ ਸ਼ੋਰ ਨੂੰ ਚੁੱਪ ਕਰਾਉਣਾ ਕਦੇ-ਕਦੇ ਬਹੁਤ ਔਖਾ ਹੋ ਜਾਂਦਾ ਹੈ, ਪਰ ਫਿਰ ਪੁੱਤ ਤੁਹਾਡੇ ਨਿੱਕੇ ਰੂਪ ਨੂੰ ਦੇਖ ਕੇ ਮੈਂ ਆਪਣਾ ਮਨ ਸਮਝਾਉਂਦੀ ਹਾਂ, ਤੁਹਾਡੇ ਬਚਪਨ ਨੂੰ ਦੁਹਰਾਉਂਦੀ ਰਹਿੰਦੀ ਹਾਂ। ਪੁੱਤ, ਸਾਡੀ ਜ਼ਿੰਦਗੀ ਅੱਜ ਬੇਸ਼ੱਕ 27-28 ਸਾਲ ਪਿੱਛੇ ਚਲੀ ਗਈ ਹੈ, ਪਰ ਅਸੀਂ ਤੁਹਾਡੀਆਂ ਯਾਦਾਂ ਅਤੇ ਤੁਹਾਡੇ ਪਿਆਰ ਕਰਨ ਵਾਲਿਆਂ ਦੇ ਮੋਹ ਦੇ ਨਿੱਘ 'ਚ ਸਾਡੇ ਪੁੱਤਰ ਦੀ ਪਰਵਰਿਸ਼ ਕਰ ਰਹੇ ਹਾਂ। ਸਾਡੇ ਤੇ ਜੋ ਬੀਤੀਆਂ ਉਸ ਦਾ ਮਲਮ ਸਤਿਗੁਰੂ ਆਪ ਬਣ ਕੇ ਆਏ। ਪੁੱਤ, ਅਸੀਂ ਵੀ ਦੁਨਿਆਵੀ ਮਸਲਿਆਂ 'ਚ ਆਪਣੀ ਮੌਜੂਦਗੀ ਨਹੀਂ ਭਰਨਾ ਚਾਹੁੰਦੇ, ਬਸ ਸਾਡੇ ਘਰ ਦੀ ਰੌਣਕ ਦੇ ਫੁੱਲ ਨੂੰ ਮਮਤਾ ਨਾਲ ਸਿੰਜਣਾ ਚਾਹੁੰਦੇ ਹਾਂ ਅਤੇ ਸਾਰਿਆਂ ਤੋਂ ਸਾਡੇ ਜਜ਼ਬਾਤਾਂ ਨੂੰ ਕਦਰ ਬਖਸ਼ਣ ਦੀ ਉਮੀਦ ਕਰਦੇ ਹਾਂ। ਜ਼ਾਹਿਰ ਹੈ ਕਿ ਇਸ ਮਹੀਨੇ ਦੀ 29 ਤਰੀਕ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਦੋਂ ਤੋਂ ਹੀ ਸਿੱਧੂ ਦੇ ਮਾਪੇ ਤੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਲਈ ਇਨਸਾਫ ਦੀ ਮੰਗ ਕਰ ਰਹੇ ਨੇ। ਪੰਜਾਬੀ ਗਾਇਕ shubh ਦਾ ਆਸਟ੍ਰੇਲੀਆ ਵਿਖੇ ਮੈਲਬੌਰਨ ਕਨਸਰਟ ਵੀ ਇਸ ਵੇਲੇ ਸੁਰਖੀਆਂ 'ਚ ਹੈ। ਇਸ ਕਨਸਰਟ 'ਚ shubh ਨੇ ਆਪਣਾ ਅਨਰਿਲੀਜ਼ਡ ਗੀਤ MVP ਸੁਣਾਇਆ। shubh ਨੇ ਪਿਛਲੇ 2 ਸਾਲਾਂ 'ਚ ਲਗਾਤਾਰ ਲਾਈਮਲਾਈਟ ਖੱਟੀ ਹੈ। ਹਾਲਾਂਕਿ ਇਹਨਾਂ ਸਾਲਾਂ 'ਚ ਉਹਨਾਂ ਦੀਆਂ ਕੁਝ ਆਲੋਚਨਾਵਾਂ ਵੀ ਹੋਈਆਂ, ਉਹਨਾਂ ਦੇ ਭਾਰਤ 'ਚ ਸ਼ੋਅ ਰੱਦ ਵੀ ਹੋਏ, ਪਰ ਬਾਹਰਲੇ ਮੁਲਕਾਂ 'ਚ ਉਹਨਾਂ ਦੇ ਸ਼ੋਜ਼ ਨੂੰ ਬਹੁਤ ਪਿਆਰ ਮਿਲਿਆ। ਹਾਲ ਹੀ 'ਚ ਉਹਨਾਂ ਨੇ ਆਪਣੇ ਮੈਲਬੌਰਨ ਵਿਖੇ ਕਨਸਰਟ 'ਚ ਖੂਬ ਰੌਣਕਾਂ ਲਾਈਆਂ। ਸਿਰਫ ਪੰਜਾਬੀ ਹੀ ਨਹੀਂ, ਉਹਨਾਂ ਦੇ ਆਸਟ੍ਰੇਲੀਅਨ ਫੈਨਸ ਵੀ ਭੰਗੜਾ ਪਾਉਂਦੇ ਨਜ਼ਰ ਆਏ।
ਨਵਾਂ ਗਾਣਾ ਤਿਆਰ ਕੀਤਾ।
ਗਾਣੇ ਦਾ ਨਾਮ ਹੈ MVP। ਅਜੇ ਰਿਲੀਜ਼ ਕਰਨ ਬਾਰੇ ਸੋਚਿਆ ਨਹੀਂ ਹੈ, ਤੁਹਾਨੂੰ ਸੁਣਾਉਣ ਲੱਗਾ ਸਭ ਤੋਂ ਪਹਿਲੀ ਵਾਰੀ ਇੰਨੇ ਲੋਕਾਂ ਅੱਗੇ। ਹੋ ਜੇ ਲੀਕ, ਹੋ ਜੇ, ਹੋ ਜੇ, ਕੋਈ ਗੱਲ ਨਹੀਂ, ਕਰ ਲਓ ਲੀਕ। ਵਧੀਆ ਲੱਗਿਆ ਤਾਂ ਰਿਲੀਜ਼ ਕਰ ਦਾਂਗੇ। ਸੁਣ ਕੇ ਦੱਸੋ ਫਿਰ ਕਿਵੇਂ ਲਾ ਦੋ। ਉੱਤੇ ਚਾਹੀਦੇ ਸਾਰਿਆਂ ਦੇ, ਆਹੀ ਜੋਸ਼ ਚਾਹੀਦਾ ਸਾਰਿਆਂ 'ਚ। ਕੱਲਾ ਕੱਲਾ ਜਾਣਾ। ਚੱਲੇ ਗੱਭਰੂ ਦਾ ਨਾਂ ਤੇ ਲਾ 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 ਹੋ ਗਈ ਹਰ ਥਾਂ, ਸਾਰੇ ਸਰਦੇ ਆ ਤਾਂ ਦਿੱਤੀ ਅੱਜ ਨੀ ਕਰਾ ਦੇ ਨੱਪਣੇ ਨੂੰ ਫਿਰਦੇ ਆ ਤਾਂ ਕੱਲਾ ਦੇਸ਼ ਨਾ ਖੜਾ, ਰੱਬ ਵੱਲੋਂ ਜਿਗਰਾ ਬੜਾ, ਉਹੀ ਕਰੀ ਬੈਠਾ ਛਾਂ ਦੇ ਵਿੰਗਾ ਵੀ ਨਹੀਂ ਹੋਣ ਦਿੰਦਾ ਵਾਲ। ਚੱਲੇ ਗੱਭਰੂ ਦਾ ਨਾਂ, ਗੱਭਰੂ ਦਾ ਦੌਰ ਲੱਗਾ ਰੱਬ ਦੀ ਡੋਰ, ਐਵੇਂ ਕਰਦਾ ਨੀ ਚੋਰ, ਮੋੜ ਮੋੜ ਕੇ ਨਾ ਗੱਲ ਕਰੇ ਮਸਲੇ ਦਾ ਹੱਲ ਤੇ ਤੂਫਾਨ ਦਿੰਦਾ ਠਾਲੇ ਤੇ ਜ਼ਿੰਦਗੀ ਤੋਂ ਪਲ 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 ਉੱਤੇ ਮੋੜ, ਦਿਲਾਂ ਵਿੱਚ ਖੋਟ ਲੈ ਕੇ ਫਿਰਦੇ ਨੇ ਲੋਕ, ਕੰਮ ਬਾਬੇ ਵੱਲੋਂ ਲੋਟ, ਫੁੱਲ ਜੇਬਾਂ ਵਿੱਚ ਨੋਟ।